ਮਿਤੀ 18/7/25 ਨੂੰ ਭਰਤ ਕੁਸ਼ਨ ਪੁੱਤਰ ਤੇਜ ਚੰਦ ਵਾਸੀ ਸੋਨੀਪਟ ਹਰਿਆਣਾ ਹਾਲ ਵਾਸੀ ਅੰਮ੍ਰਿਤਸਰ ਜੋ ਕਿ 100 ਫੁੱਟੀ ਰੋਡ ਤੇ ਡੋਮੀਨੋਜ਼ ਪੀਜ਼ਾ ਤੇ ਡਿਲੀਵਰੀ ਬாய் ਦਾ ਕੰਮ ਕਰਦਾ ਹੈ ਅ ਵਕਤ ਕਰੀਬ 2 ਵਜੇ ਸਵੇਰ ਪੀਜ਼ਾ ਡਿਲੀਵਰ ਕਰਕੇ ਕਸਟਮਰ ਦਾ ਵਾਪਸ ਆ ਰਿਹਾ ਸੀ ਤੇ ਜਦੋਂ ਚਮੰਗ ਰੋਡ ਲਾਗੇ ਪਹੁੰਚਿਆ ਤੇ ਦੋ ਮੋਟਰਸਾਈਕਲ ਪਰ ਸਵਾਰ ਚਾਰ ਅਰਬਸ਼ਤ ਨੌਜਵਾਨਾਂ ਨੇ ਉਸ ਪਾਸੋਂ ਡਿਲੀਵਰੀ ਵਾਲਾ ਮੋਟਰਸਾਈਕਲ ਅਤੇ 6000 ਰੁਪਏ ਦੇ ਕਰੀਬ ਨਕਦੀ ਦੀ ਖੋ ਕਰਕੇ ਜਿਹੜੇ ਚਲੇ ਗਏ ਅ ਜਿਸ ਤੇ ਪੂਰੀ ਤਰ੍ਹਾਂ ਤੇ ਮਕਦਮਾ ਜਿਹੜਾ 149 ਡੇਟ 18/7/25 ਅੰਡਰ ਸੈਕਸ਼ਨ 304 35 ਬੀ ਐਨ ਐਸ ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਕਮਿਸ਼ਨਰੇਟ ਦਰਜ ਰਿਸਟਰ ਕੀਤਾ ਗਿਆ ਮਾਨ ਜੋ ਕਮਿਸ਼ਨਰ ਆ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਪੁਲਰ ਆਈ ਪੀ ਐਸ ਜੀ ਵੱਲੋਂ ਮਾੜੇ ਅਨਸਰਾਂ ਖਰਾਬ ਦਿੱਤੀਆਂ ਗਈਆਂ ਹਟਾਇਤਾ ਤੇ ਕੰਮ ਕਰਦਿਆਂ ਹੋਏ ਆ ਟੈਕਨੀਕਲ ਇਨਵੈਸਟੀਗੇਸ਼ਨ ਅਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਕਾਲੀ ਮਕਦਮਾ ਨੂੰ ਜਿਹੜਾ ਆ ਟ੍ਰੇਸ ਕੀਤਾ ਗਿਆ ਇਹ ਮੁਕੱਦਮੇ ਦੇ ਇੱਕ ਦੋਸ਼ੀ ਕਰਨਵੀਰ ਸਿੰਘ ਵਾਸੀ ਚੇਲਾ ਕਲੋਨੀ ਭਿੱਖੀਪਿੰਡ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਖੋਚੂਦਾ ਮੋਟਰਸਾਈਕਲ ਜਿਹੜਾ ਬਰੰਬੱਧ ਕੀਤਾ ਗਿਆ ਤੇ ਉਸ ਨੂੰ ਪੇਸ਼ ਅਦਾਲਤ ਕਰਕੇ 2 ਦਿਨ ਦਾ ਰਿਮਾਂਡ ਲਿਆ ਗਿਆ ਤੇ ਇਸ ਮੁਕੱਦਮੇ ਦੇ ਬਾਕੀ ਦੋਸ਼ੀਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦ ਹੀ ਬਾਕੀ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ